ਐਲੀਮੈਂਟ ਲਹੂ ਚ ਖੰਡੇ ਦੀ ਧਾਰ ਦਾ, ਰਣ ਵਿੱਚ ਦੇਖੇ ਵੈਰੀ ਨੂੰ ਹਾਰਦਾ, ਤਗਮਾ ਹਿੱਕ ਤੇਰੀ ਤੇ ਜੁਝਾਰ ਦਾ, ਹਰੀ ਸਿੰਘ ਨਲੂਏ ਦਾ ਵਾਰਿਸ ਤੂੰ ਜੋ ਹੱਥ ਨਾ ਸ਼ੇਰ ਦੀਆਂ ਜਾਬਾਂ ਪਾਰ। ਹਾਂ ਵਾਰਸ ਸ਼ਹੀਦ ਸਿੰਘਾਂ ਦੇ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੀ ਸਾਧ ਸੰਗਤ ਜੀ, Khalsa Sewa Trust ਬਟਾਲਾ ਦੀ ਜਿੰਨੀ ਸੰਗਤ ਅਸੀਂ ਜੁੜੀ ਹਾਂ ਗਰੀਬ ਲੋੜਵੰਦ ਪਰਿਵਾਰ ਨੂੰ ਹੈਲਪ ਲਈ, ਤੇ ਅਸੀਂ ਬੇਨਤੀ ਹੈ ਕਿ Khalsa Sewa Trust ਬਟਾਲਾ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਕੁਲਬੀਰ ਸਿੰਘ ਉਹਨਾਂ ਦੇ ਚਰਨੋਂ ਕੋਲ ਬੇਨਤੀ ਹੈ ਕਿ ਇਹ ਬਹੁਤ ਲੋੜਵੰਦ ਪਰਿਵਾਰ ਹੈ, ਇਹਨਾਂ ਨੂੰ ਰਾਸ਼ਨ ਦੀ ਲੋੜ ਹੈ ਜੀ, ਤਾਂ ਇਹਨਾਂ ਨੂੰ ਰਾਸ਼ਨ ਦੇਣੇ ਦੀ ਕਿਰਪਾਲਤਾ ਕਰਨੀ। ਅਸੀਂ ਇਹਨਾਂ ਦੇ ਦੋ ਬੱਚੇ ਹੈ, ਇੱਕ ਕੁੜੀ ਹੈ, ਇੱਕ ਮੁੰਡਾ ਹੈ। ਤੇ ਬਹਿਨ ਜੀ ਦੀ ਵੀ ਆਪ ਅਸੀਂ ਗੱਲ ਸੁਣ ਸਕਦੇ ਹੋ। ਬਹਿਨ ਜੀ, ਕੀ ਕਹਿਣਾ ਚਾਹੁੰਦੇ ਹੋ?
ये बच्चे दाल की जाते हैं, मजदूर को चलाते हैं, वो उनको पूरी होती है। दो बच्चे हैं, तो राशन की गिनती है, तो राशन दिया जाए, इसलिए विनती।
ये बच्चे देख सकते हैं कि ਇੱਕ ਛੋਟਾ ਮੁੰਡਾ ਹੈ, ਐਸੀ ਕੁੜੀ ਹੈ। ਤੇ ਇੰਨੀ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।